ਮੈਂ ਕਿਹਾ ਮਨਜਿੰਦਰ ਸਮਝਦਾ ਸੀ ਇਸ ਗੱਲ ਨੂੰ ਵੀ ਕਿਤੇ ਪੰਗਾ ਨਾ ਪੈ ਜੇ।
ਆਹ
ਜਦੋਂ ਮੈਂ ਕਿਹਾ ਵੀ ਜੇ ਉਹਨਾਂ ਕੇਸ ਕਰਤਾ ਤੇ ਕਿੱਧਰ ਨੂੰ ਜਾਓਗੇ?
ਜ਼ਿਆਦਾ ਤਲਾਕ ਤੋਂ ਡਰੇ ਸੀ।
ਪੈਰਾਂ ਤੋਂ ਨਿਕਲ ਗਿਆ ਇੱਕ ਵਾਰੀ।
ਆਹ।
ਪਰ ਇੱਕ ਤੈਨੂੰ ਮੈਂ ਦੱਸਾਂ, ਜਿਹੜੀ ਜੀਵਨ ਆ ਉਹਦੇ ਅੰਦਰ ਕੁੰਡੀ ਭਲਾ ਕੀ ਚੱਲਦੀ ਸੀ?
ਹੂੰ।
ਬੰਦਾ ਤੇ ਵੇਖ ਲਈਦਾ ਮਿੰਟ 'ਚ, ਉਹਦੇ ਕੁੰਡੀ ਇਹ ਚੱਲਦੀ ਸੀ ਵੀ ਜੇ ਹੁਣ ਅਸੀਂ ਛੱਡਣ ਗਏ ਤੇ ਅਸੀਂ ਤੇ ਥੱਲੇ ਲੱਗਣਾ ਵਾ।
ਦੱਸ ਤੇਰੀ ਧੀ ਆ।
ਨਾਲੇ ਧੀ ਆ, ਨਾਲੇ ਤੂੰ ਲਿਆਂਦੀ ਕਿਉਂ? ਜੇ ਨਿੱਕੀ ਮੋਟੀ ਗੱਲ ਹੋਈ ਤੇ ਤੂੰ ਉੱਥੇ ਮੁਕਾ ਕੇ ਤੇ ਉਹਨੂੰ ਉੱਥੇ ਆਪਣੇ ਸਹੁਰੇ ਰਹਿਣ ਦੇ।
ਆਹੋ। ਸੌ ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਇਹ ਥੋੜਾ ਹੁੰਦਾ ਵੀ ਚੁੱਕ ਕੇ ਆਪਣੇ ਘਰ ਹੀ ਲੈ ਆਓ ਪੇਕੀ।
ਜੇ ਹੁਣ ਲੈ ਆਈ ਆ ਤੇ ਹੁਣ ਛੱਡ ਕੇ ਵੀ ਤੂੰ ਹੀ ਆਉਣੀ ਆ। ਜੇ ਨਾ ਛੱਡ ਕੇ ਆਏਂਗੀ ਤੇ ਫਿਰ ਤੈਨੂੰ ਤਾਰੇ ਵੀ ਦਿਖਾਉਣਗੇ ਅਗਲੇ।
ਮੋਟੀ ਮੱਤ ਵਾ, ਮੈਂ ਤਾਂ ਉੱਥੇ ਕੋਈ ਨਹੀਂ ਬਹੁਤਾ, ਮੈਂ ਕਿਹਾ ਇਹ ਹੈ ਉਤਰਾ ਦੀ ਆ, ਇਹਨੂੰ ਛੇੜ ਕੇ ਤੇ ਛਿੱਟੇ ਹੀ ਪਾਉਣੇ ਮੈਂ ਵੀ।
ਉਹਦਾ ਮਨਜਿੰਦਰ ਤੇ ਸੌ ਪਰਸੈਂਟ ਸਹੀ ਸੀ, ਪਰ ਇੱਕ ਗੱਲ ਹੈਗੀ ਆ, ਉਹ ਡਰਦਾ ਵਾ ਉਹਦੇ ਕੋਲੋਂ, ਹੋਰ ਨਹੀਂ ਗੱਲ ਕੋਈ।
ਪਤਾ ਨਹੀਂ ਵੀ ਡਰ ਕਾਹਦਾ।
ਕੀ ਪਤਾ ਕਿਹੜੀ ਰਫਲ ਬੀੜੀ ਆ ਉਹਨੇ।
ਵੀ ਤੇ ਇਹੋ ਗੱਲ ਵੀ ਡਰ ਡਰ ਹੀ ਮਰ ਚੱਲਿਆ ਵੀ ਤੂੰ ਚੱਜ ਸਵਾਰ ਨਾਲ ਠੋਕਣਾ ਗੱਲ ਕਰ। ਜੇ ਉਹਦਾ ਅੱਜ ਥੋੜਾ ਬਹੁਤਾ ਦਾਬਾ ਮਾਰਿਆ ਤੇ ਸਮਝ ਵੀ ਗਈ ਹੈ।
ਅਜੇ ਤੱਕ ਗਏ ਨਹੀਂ ਹੋਣੇ, ਜੇ ਗਏ ਹੁੰਦੇ ਤੇ ਸ਼ਰਨ ਦਾ ਫੋਨ ਆ ਜਾਣਾ ਸੀ ਹਨਾ।
ਲਾ ਕੇ ਨਾ ਬੜਾ ਵੇਖਾਂ ਸ਼ਰਨ ਨੂੰ।
ਨਹੀਂ ਨਹੀਂ, ਤੂੰ ਨਾ ਲਾਈ, ਆਪੇ ਦੱਸ ਦੇਣਾ ਉਹਨੇ ਜੇ ਕੋਈ ਗੱਲ ਹੋਈ ਤੇ।
ਹਾਂ।
ਤੇ ਜੇ ਹੁਣ ਨਾ ਇਹਨੇ ਕੁੜੀ ਘੱਲੀ, ਇਹਦਾ ਪੰਗਾ ਪੈ ਜਾਣਾ ਫਿਰ।
ਤੇ ਫਿਰ ਭੁਗਤੇਗੀ ਵੀ ਤਾਂ ਉਹ ਮੁੜ ਕੇ ਦੂਜੀਆਂ ਦੋਵਾਂ ਕੁੜੀਆਂ ਵਾਸਤੇ ਤੰਗੀ, ਇੱਕ ਸਾਡੀ ਕੁੜੀ ਵਾਸਤੇ ਤੇ ਇੱਕ ਨਵ ਵਾਸਤੇ।
ਨਹੀਂ ਕੀ ਕਰੂਗੀ ਜੇ ਨਾ ਵੀ ਘੱਲੂਗੀ ਤੇ ਕੁੜੀ ਨੂੰ ਮੁੜ ਕੇ ਦੂਜੇ ਥਾਂ ਵਿਆਹੂਗੀ।
ਉਹ ਇਹੋ ਜਿਹੀਆਂ ਨੂੰ ਨਹੀਂ ਡਰ ਹੁੰਦਾ, ਮਾਸਾ ਸ਼ਰਮ ਨਹੀਂ ਹੁੰਦੀ ਹੈਗੀ।
ਨਹੀਂ ਘੱਲ ਦੇਣੀ ਆ ਕੁੜੀ ਇਹਨਾਂ, ਵੇਖ ਲਈ। ਰੰਗ ਬੱਗੇ ਪੈ ਗਏ ਜਦੋਂ ਮੈਂ ਕਿਹਾ ਸੀ ਵੀ ਜੇ ਉਹਨਾਂ ਨੇ ਅਗਲੇ ਨੇ ਤੁਹਾਨੂੰ ਪੁੱਛ ਲਿਆ ਉੱਥੇ ਵੀ ਦੱਸੋ ਜਦੋਂ ਕੁੜੀ ਨੂੰ ਵਸਾਉਂਦੇ ਆ ਤੇ ਤੁਸੀਂ ਘੱਲਦੇ ਕਿਉਂ ਨਹੀਂ? ਨਹੀਂ ਘੱਲਣੀ ਤੇ ਫਿਰ ਲਿਆਓ ਲਿਖ ਲਿਖਾ ਕਰੋ, ਕਰੋ ਇਹਦਾ ਤਲਾਕ।
ਮੈਨੂੰ ਤੇ ਫੇਰ ਪੁੱਛਿਆ ਤਾਂ ਅਜੇ ਵੀ ਨਹੀਂ ਉਹ ਯਕੀਨ ਵੀ ਪਤਾ ਨਹੀਂ ਇਹ ਜਨਾਨੀ ਕੀ ਕਰਦੀ ਹੈ ਤੇ ਕੀ ਨਹੀਂ ਕਰਦੀ।
ਗੱਲ ਏਦਾਂ ਆ ਵੀ ਉਦਾਂ ਉਹਨੇ ਮੰਨਣੀ ਹੈ ਨਹੀਂ, ਪਰ ਫਿਰ ਵੀ ਉਹ ਜਿਹੜੀ ਥੋੜੀ ਜਿਹੀ ਟਿਕਾਣੇ ਆਈ ਨਾ, ਪੈਰਾਂ ਤੋਂ ਨਿਕਲ ਗਈ ਉਹ ਤਲਾਕ ਵਾਲੀ ਗੱਲ ਸੁਣ ਕੇ।
ਆਹ।
ਹੈਂ, ਕੰਬ ਗਈ ਇੱਕ ਵਾਰੀ ਪੂਰੀ।
ਆਹ, ਮੈਂ ਵੀ ਵੇਖਣ ਤੇ ਨਹੀਂ ਹਾਂ, ਉਹਦੇ ਤੇ ਡੇਲੇ ਹੀ ਹੋ ਗਏ ਪੁੱਠੇ ਜਿੱਦਾਂ।
ਘੱਲਣਗੇ ਕੁੜੀ ਮੇਰੇ ਹਿਸਾਬ ਨਾਲ, ਮੇਰਾ ਵੀ ਐਕਸਪੀਰੀਅੰਸ ਆ, ਮੈਂ ਵੀ ਬੜੇ ਕੰਮ ਕੀਤੇ ਆਪਣੇ ਜ਼ਿੰਦਗੀ ਦੇ।
ਮੈਂ ਇਹ ਮੁੰਡਿਆਂ ਨਾਲ ਸਲਾਹ ਕਰੂੰਗੀ ਤੇ ਫੇਰ ਹੀ ਇਹ ਦੱਸ ਅੱਗੇ ਤੂੰ ਮੁੰਡਿਆਂ ਦੀ ਮੰਨਨੀ ਹੈ?
ਲੈ ਕੇ ਤੂੰ ਆਪ ਆਈ ਆ, ਮੁੰਡਿਆਂ ਦੀ ਸਲਾਹ ਵਾ, ਉਹ ਬਹਾਨਾ ਲਾਉਂਦੀ।
ਜੇ ਮੁੰਡਿਆਂ ਦੀ ਮੰਨਦੀ ਹੁੰਦੀ ਤਾਂ ਆਪਣੇ ਘਰ ਨਾ ਕੁੜੀ ਵੱਸਦੀ।
ਵਿੱਚੋਂ ਸਾਡੇ ਸਾਹਮਣੇ ਵੀ ਸਮਝਦੀ ਸੀ ਨਾ ਮੈਂ ਥੋੜਾ ਟੌਰ ਜਿਹਾ ਬਣਾਵਾਂ ਤੇ ਕੁੜਮਾਚਾਰੀ ਆ ਤੇ ਇਹ ਹੁਣ ਕੀ ਕਹਿਣਗੇ।
ਹਾਂ। ਝੂਠ ਬੜਾ ਹੈ ਜਨਾਨੀ, ਅਗਲੇ ਦੀ ਜ਼ਿੰਦਗੀ ਬਰਬਾਦ ਕਰਨ ਲੱਗੇ ਮਿੰਟ ਨਹੀਂ ਲਾਉਂਦੀ।
ਨਹੀਂ ਮੈਂ ਕਿਹਾ ਵੀ ਵੇਖ ਲਈ, ਜੇ ਨਾ ਕੁੜੀ ਨੂੰ ਘੱਲੂ ਤੇ ਗੱਲ ਕਰੀ ਪੱਕਾ ਜਾਊਗੀ ਕੁੜੀ ਆਪਣੇ ਸਹੁਰੇ।
ਫੇਰ ਚੱਲ ਮੈਂ ਤਾਂ ਨਹੀਂ ਆ, ਹੁਣ ਅਸੀਂ ਵੀ ਗਏ ਆ ਤੇ ਸਾਡੀ ਵੀ ਰਹਿ ਰਹਿ ਜੇ।
ਸਹੀ ਗੱਲ ਵਾ, ਚੱਲ ਉਹ ਵੀ ਵਿਚਾਰੇ ਆਏ ਆ ਹੈਂ, ਤੇ ਚੱਲ ਗਾਂਹ ਇਹਨਾਂ ਦੀ ਕੋਈ ਗੱਲਬਾਤ ਨਾ।
ਹੋਰ ਨਾਲੇ ਵਿਚਾਰੀਆਂ ਦੋਵਾਂ ਕੁੜੀਆਂ ਦੀ ਸੁਣੀ ਜਾਏਗੀ, ਅੱਗੇ ਇੱਕ ਨਹੀਂ ਮਾਨ, ਹੁਣ ਉੱਥੇ ਦੋ ਹੋਈਆਂ ਨੇ।
ਚੱਲ ਜਾ ਲਿਆ ਰੋਟੀਆਂ ਦੋ, ਕਰੀਏ ਕੋਈ ਆਪਣਾ ਵੀ ਆਰ ਪਾਰ।
ਟਾਈਮ ਲੱਗਣਾ ਸਬਜ਼ੀ ਗਰਮ ਕਰਨ ਵਾਲੀ।
ਕਰ ਲਾ ਹਾਂ ਸਬਜ਼ੀ ਗਰਮ ਕਰਨੇ ਕਿਹੜਾ ਚਿਰ ਲੱਗਣਾ ਵਾ, ਮੇਰੇ ਤੇ ਡਾਉਂ ਡਏ ਆ ਭੁੱਖ ਨਾਲ।
ਵੇਖ ਪਿੰਦਰ, ਸਨੀ, ਤੁਹਾਨੂੰ ਮੈਂ ਇਹ ਕਰਕੇ ਸੱਦਿਆ ਵਾ ਵੀ ਹੁਣ ਤੁਹਾਡੀ ਭੈਣ ਦੀ ਇੱਜ਼ਤ ਦਾ ਹੀ ਸਵਾਲ ਵਾ, ਠੀਕ ਆ ਨਾ? ਹੁਣ ਤੁਹਾਨੂੰ ਪਤਾ ਹੀ ਆ ਨਾ ਵੀ ਕੱਲ ਆਏ ਇਹਦੇ ਸੱਸ ਸਹੁਰਾ।
ਉਹ ਤਾਂ ਮੰਮੀ ਪਤਾ ਹੀ ਹੈ।
ਤੇ ਹੁਣ ਪੁੱਤ ਮੈਂ ਤੁਹਾਨੂੰ ਤਾਂ ਕਰਕੇ ਕਹਿਣ ਡਈ ਆ ਵੀ ਜਾਂ ਸਨੀ ਛੱਡ ਆਵੇ ਤੇ ਜਾਂ ਪਿੰਦਰ ਤੂੰ ਛੱਡ ਆ ਆਪਣੀ ਭੈਣ ਨੂੰ ਹੁਣ।
ਮੰਮੀ ਮੈਂ ਤੇ ਨਹੀਂ ਜੇ ਜਾਣਾ ਹੈਗਾ, ਮੇਰੇ ਵੱਲੋਂ ਤਾਂ ਤੁਸੀਂ ਜਵਾਬ ਹੀ ਸਮਝੋ।
ਤੇ ਮੇਰੇ ਵੱਲੋਂ ਵੀ ਜਵਾਬ ਹੀ ਸਮਝੋ, ਮੈਂ ਵੀ ਨਹੀਂ ਜਾਣਾ। ਤੁਹਾਡੀਆਂ ਗਲਤੀਆਂ ਵਾ, ਤੁਸੀਂ ਲੈ ਕੇ ਆਏ ਹੋ ਤੇ ਤੁਸੀਂ ਛੱਡ ਕੇ ਆਓ।
ਮੈਨੂੰ ਤੇ ਇਹ ਨੀ ਸਮਝ ਆਉਂਦੀ ਤੁਸੀਂ ਭਰਾ ਜੇ ਕਿ ਦੁਸ਼ਮਣ ਜੇ? ਫਿਰ ਕੀ ਹੋ ਗਿਆ, ਗਲਤੀਆਂ ਵਾ ਤਾਂ ਹੁਣ ਗਲਤੀਆਂ ਜਤਾਈ ਜਾਣੀਆਂ ਵਾ। ਜਾਓ ਇੱਕ ਜਣਾ ਜਾ ਕੇ ਤੇ ਛੱਡ ਆਓ, ਤੁਹਾਡੀ ਭੈਣ ਵਾ।
ਜਦੋਂ ਮੰਮੀ ਤੁਹਾਨੂੰ ਆਨਾ ਹਾਂ ਮੈਂ ਇਹਨੂੰ ਛੱਡ ਆਈਏ, ਮੈਂ ਚੱਲ ਜਾਣਾ, ਤੁਸੀਂ ਕਹਿੰਦੇ ਹੋ ਨਾ ਇਹਨੂੰ ਮੈਂ ਘਲਾਉਣਾ ਹੀ ਹੈ ਨਹੀਂ, ਇਹ ਉਹਦੀ ਸੱਸ ਆਏਗੀ ਤੇ ਫੇਰ ਗਲਤੀਆਂ ਕਰੋ ਤੁਸੀਂ ਤੇ ਬੁਰੇ ਅਸੀਂ ਬਣੀਏ।
ਆਹੋ,
ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀ ਇੱਥੇ ਵੀ ਮੈਨੂੰ ਨਾ ਲਿਆਇਓ ਕਿਸੇ ਗੱਲ ਦੇ ਵਿੱਚ।
ਮੈਨੂੰ ਤਾਂ
ਉਦੋਂ ਉਹ ਆਇਆ ਸੀਗਾ ਤੇ ਤੁਸੀਂ ਤਾਂ ਨਹੀਂ ਨਾਲ ਘਲਾਈ, ਉਦੋਂ ਦੇ ਇਹਨੂੰ ਛੱਡ ਕੇ ਆਉਣ ਦੀ ਵੀ ਨੌਬਤ ਨਹੀਂ ਹੋਣੀ।
ਚੱਲ ਜੇ ਮੇਰੇ ਕੋ ਹੋ ਗਈਆਂ ਗਲਤੀਆਂ ਤੇ ਹੁਣ ਮੇਰੇ ਪੁੱਤ ਜੇ ਤੁਸੀਂ ਤੁਸੀਂ ਨੀ ਮੇਰਾ ਕਹਿਣਾ ਮੰਨਣਾ ਤੇ ਕਿੰਨੇ ਮੰਨਣਾ ਵਾ?
ਮੈਂ ਕਿਹਾ ਸੁਧਾਰੋ ਗਲਤੀ ਹੁਣ ਤੁਸੀਂ।
ਹੈ ਕੋਈ ਗੱਲ ਕਰਨ ਵਾਲੀ? ਕਿੱਡੇ ਪੱਕੇ ਹੋਏ ਦੋਵੇਂ ਹੀ।
ਆਪਾਂ ਤਾਂ ਮੈਂ ਤਾਂ ਨਹੀਂ ਜਾਣਾ, ਇੰਦਰ ਨੂੰ ਬੋਲੋ, ਮੈਂ ਨਹੀਂ ਜਾਣਾ।
ਤੂੰ ਦੱਸ ਪੁੱਤ।
ਮੰਮੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਵਾ, ਐਵੇਂ ਵਾਰ-ਵਾਰ ਇੱਕੋ ਗੱਲ।
ਹੂੰ।
ਵੇਖ ਲਓ ਤੁਸੀਂ ਜਿੱਦਾਂ ਹੁਣ ਕਰਨਾ।
ਤੁਸੀਂ ਕਰ ਲਓ ਸਲਾਹ ਆਪ ਹੀ।
ਵੇਖਾਂ ਕਿੱਡੇ ਪੱਕੇ ਆ। ਇਹੀ ਨਹੀਂ ਮੰਮੀ ਜਾਣਾ, ਹੁਣ ਤੂੰ ਹੀ ਜਾਏਂਗੀ। ਮੇਰੇ ਤੇ ਧੀ ਦਾ ਘਰ ਵਾ, ਮੈਨੂੰ ਤਾਂ ਜਾਣਾ ਹੀ ਪੈਣਾ ਵਾ। ਇਹ ਲੱਗੇ ਆਪਣੀ ਘਰ ਦੀਆਂ ਦੇ ਮਗਰ, ਜਿੱਦਾਂ ਜਿੱਦਾਂ ਕਹੀ ਜਾਂਦੀਆਂ ਵਾ ਉਦਾਂ ਉਦਾਂ ਮੰਨੀ ਜਾਂਦੇ ਆ। ਇਹਨਾਂ ਨੂੰ ਕੀ ਫਿਕਰ ਆਪਣੀ ਭੈਣ ਦਾ ਤੇ ਮਾਂ ਦਾ? ਚੱਲ ਕੋਈ ਨਹੀਂ, ਮੈਂ ਤਾਂ ਆਪਣੀ ਧੀ ਦਾ ਘਰ ਵਸਾਉਣਾ ਹੀ ਆ ਨਾ, ਮੈਨੂੰ ਤਾਂ ਹੁਣ ਜਾਣਾ ਹੀ ਪੈਣਾ ਵਾ। ਪਰ ਇੱਕ ਗੱਲ ਵਾ, ਅਜੇ ਤੱਕ ਮੈਂ ਆਪਣੀ ਹਾਰ ਨਹੀਂ ਮੰਨੀ, ਪਰ ਧੀ ਦੇ ਕਰਕੇ ਹੁਣ ਮੈਨੂੰ ਝੁਕਣਾ ਹੀ ਪੈਣਾ ਵਾ। ਅਮਨ। ਪੁੱਤ ਹੋ ਗਈ ਤਿਆਰ?
ਹਾਂਜੀ ਮੰਮੀ। ਹਾਂਜੀ ਮੰਮੀ, ਮੈਂ ਤਾਂ ਤਿਆਰ ਵਾਂ।
ਪੁੱਤ ਛੱਡਣ ਨੂੰ ਜੀਤ ਨਹੀਂ ਕਰਨ ਡਿਆ ਮੇਰਾ, ਪਰ ਕੀ ਕਰੀਏ, ਮਜਬੂਰੀ ਆ, ਜਾਣਾ ਹੀ ਪੈਣਾ ਵਾ।
ਤੇ ਮੰਮੀ ਉਹ ਪਿੰਦਰ ਵੀਰ ਉਹਨਾਂ ਨੇ ਜਾਣਾ ਵਾ ਜਾਂ ਨਾ ਚਾਹੇ ਉਹ ਦੂਜੀ ਸ਼ਰਨ?
ਪੁੱਤ ਉਹਨਾਂ ਕਿੱਥੋਂ ਜਾਣਾ ਵਾ, ਉਹਨਾਂ ਦੇ ਅੱਗੇ ਜ਼ਬਾਨਾਂ ਤੈਨੂੰ ਪਤਾ ਹੀ ਗਿੱਠ ਗਿੱਠ ਲੰਮੀਆਂ ਵਾ। ਪਰ ਮੈਂ ਤੇਰੀ ਮਾਂ ਵਾਂ ਨਾ, ਜਿੰਨਾ ਦੁੱਖ ਮੈਨੂੰ ਨਾ ਹੋਰ ਕਿਸੇ ਨੂੰ ਥੋੜੀ ਆ, ਜਿੱਦਾਂ ਮਰਜ਼ੀ ਕਰ ਲੋ। ਚੱਲ ਕੋਈ ਗੱਲ ਨਹੀਂ, ਪਿਓ ਤੇਰਾ ਡਿਆ ਬਾਹਰ ਆਵਾਜ਼ਾਂ ਮਾਰਨ, ਗੱਡੀ ਸਟਾਰਟ ਕੀਤੀ ਉਹਨੇ। ਚੱਲ ਆ ਆਪਾਂ ਚੱਲੀਏ, ਛੇਤੀ ਕਰ ਲੈ, ਸਮਾਨ ਵੀ ਰੱਖ ਲਿਆ ਵਾ।
ਚਲੋ ਮੰਮੀ, ਉਹਨਾਂ ਦਾ ਤੇ ਓਦਾਂ ਵੀ ਕੋਈ ਆਸ ਨਹੀਂ ਹੈਗੀ।
ਚੱਲ।
ਆਜੋ ਆਜੋ ਜੀਵਨ। ਉਹ ਇੰਨੇ ਲੇਟ
ਬਸ ਹੁਣ ਨਿਕਲੇ ਨਿਕਲੇ ਟਾਈਮ ਜਾਂਦਾ ਵਾ।
ਕਦੋਂ ਦਾ ਬਾਹਰ ਆਣ ਕੇ ਖਲੋਤਾ ਮੈਂ, ਹੁਣ ਆਉਂਦੀਆਂ ਹੁਣ ਆਉਂਦੀਆਂ।
ਕੁੜੀ ਦਾ ਸਮਾਨ ਰੱਖ ਲਿਆ ਵਾ ਨਾ?
ਰਾਤਾਂ ਰਾਤਾਂ ਸਭ ਕੁਝ ਹੋ ਗਿਆ।
ਚਲੋ। ਚੱਲ ਆ ਪੁੱਤ।
ਆ ਕੁੜੀ ਦਾ ਸਮਾਨ ਕੱਢ ਲਓ ਵਿੱਚੋਂ।
ਆਹ ਕੋਈ ਨੀ, ਕਰ ਲੈਨੇ ਬਾਅਦ 'ਚ।
ਮੇਰੀ ਗੱਲ ਸੁਣ ਪੁੱਤ, ਹੁਣ ਨਾ ਕੋਈ ਗੱਲਬਾਤ ਨਾ ਕਰੀ ਚੰਗਾ।
ਮੰਮੀ ਮੈਂ ਕੀ ਕਹਿਣਾ ਵਾ?
ਚੱਲ ਫਿਰ ਵੀ ਪੁੱਤ।
ਨਹੀਂ ਦੱਸਾਂ ਗੱਲ ਕੀ ਆ, ਪਹਿਲੀਆਂ ਗੱਲਾਂ ਸਾਰੀਆਂ ਛੱਡ ਕੇ ਨਾ ਤੇ ਆਪਣੀ ਜ਼ਿੰਦਗੀ ਨਾ ਵਧੀਆ ਤਰੀਕੇ ਨਾਲ ਲੰਘਾਓ, ਠੀਕ ਆ?
ਚੱਲ ਆ ਜਾ ਹੁਣ। ਪੁੱਤ, ਕੋਈ ਲੱਭਣ ਹੀ ਨਹੀਂ ਡਿਆ ਘਰ, ਓਦਾਂ ਕਣਕ ਸੁੱਕਣੇ ਪਾਈ ਆ, ਹੋਣਗੇ ਤੇ ਘਰੇ ਹੀ।
ਪਤਾ ਨਹੀਂ ਮੰਮੀ ਆ।
ਉਹ ਚੱਲ ਗਾਂਹ ਤੇ ਉਹ ਮੱਥਾ।
ਚਲੋ ਕੋਈ ਨਹੀਂ, ਵੇਖ ਲੈਨੇ ਆ।
ਮੈਂ ਪ੍ਰਾਹੁਣੇ ਆ ਗਏ, ਆ ਗਈ ਮੇਰੀ ਧੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਜਾਓ, ਆ ਜਾਓ, ਡਰੇਕ ਚ ਬੈਠੇ।
ਚਲੋ।
ਆ ਜਾਓ, ਬਹਿ ਜਾਓ। ਹੋਰ ਸੁਣਾਓ ਭੈਣ ਜੀ, ਠੀਕ ਠਾਕ ਸਾਰੇ?
ਹਾਂਜੀ, ਸਭ ਠੀਕ ਠਾਕ ਜੇ।
ਹਾਂ।
ਤੇ ਜਸਪਿੰਦਰ ਨੀ ਲੱਭਣ ਡਿਆ ਕਿਤੇ?
ਉਹ ਕਣਕ ਗਿਆ ਜੇ ਵਢਾਉਣ, ਕੋਹ ਵਢਾਈ ਆ, ਖਪਾਈ ਅੰਦਰ ਤੇ ਕੋਹ ਵਢਾਉਣ ਡਿਆ।
ਅੱਛਾ ਅੱਛਾ, ਚਲੋ ਵਧੀਆ ਵਾ।
ਹੋਰ ਤੁਸੀਂ ਦੱਸੋ, ਤੁਸੀਂ ਵਢਾ ਲਈ ਜੇ ਕਣਕ ਭਾਜੀ?
ਹਾਂਜੀ ਹਾਂਜੀ, ਨਿਬੜ ਗਿਆ ਜੇ ਕੰਮ।
ਅੱਛਾ ਅੱਛਾ ਅੱਛਾ, ਹੋਰ ਫਿਰ?
ਹਾਂਜੀ, ਆ ਸ਼ਰਟ ਕੜੀ ਨੂੰ ਡਰ ਹੀ ਲੱਗਦਾ ਵਾ।
ਆ ਬੱਦਲ ਜਿਹਾ ਹੋਣ ਡਿਆ, ਡਰ- ਡਰਾਉਣ
ਹਾਂਜੀ।
ਹਾਂਜੀ ਹਾਂਜੀ, ਇਸੇ ਕਰਕੇ ਹੀ।
ਡਿਆ। ਹਾਂ, ਤੇ ਹੋਰ ਪਰਿਵਾਰ ਸਭ ਠੀਕ ਨੇ?
ਹਾਂਜੀ ਹਾਂਜੀ, ਬੜਾ ਵਧੀਆ, ਮਹਾਰਾਜ ਦੀ ਕਿਰਪਾ ਤੇ ਪਾਤਸ਼ਾਹ ਦੀ।
ਅੱਛਾ, ਚਲੋ ਸਭ ਕਰੋ ਗੱਲਾਂ ਬਾਤਾਂ ਤੇ ਮੈਂ ਤੁਹਾਡੇ ਲਈ ਠੰਡਾ ਪਾਣੀ ਲਿਆਉਂਦੀ।
ਹਾਂਜੀ।
ਅਮਨ ਪੁੱਤ, ਅੱਜ ਤੇ ਤੇਰੀ ਸੱਸ ਬੜੀ ਖੁਸ਼ ਲੱਗਣ ਡਈ ਆ।
ਮੰਮੀ ਤੁਸੀਂ ਜਾਣ ਦੋ, ਹਾਥੀ ਦੇ ਦੰਦ ਖਾਂਦੇ ਹੋਰ ਤੇ ਵਿਖਾਉਂਦੇ ਹੋਰ ਹੁੰਦੇ ਆ।
ਮੇਰੀ ਗੱਲ ਸੁਣੋ, ਤੁਸੀਂ ਫੇਰ ਨਾ ਮਾਵਾਂ ਧੀਆਂ ਨਾਲ ਕੰਮ ਉਹ ਚਾਲੂ ਕਰਤਾ ਜਿਹਦੀ ਗੱਲ ਦਾ ਡਰ ਹੈ।
ਚਲੋ ਕੋਈ ਗੱਲ ਨਹੀਂ।
ਚੁੱਪ ਕਰਕੇ ਨਾ ਮਾਰਨਾ ਬਹਿ ਜਾਓ।
ਉਹ ਨਿਆਣੀ ਆ, ਜੇ ਮੂੰਹ ਚੋਂ ਗੱਲ ਕੋਈ ਨਿਕਲ ਵੀ ਜਾਂਦੀ ਤੇ ਏਦਾਂ ਭੱਜ ਭੱਜ ਕੇ ਨਾ ਪਿਆ ਕਰੋ। ਹੁਣ ਤੇ ਉਹਨੂੰ ਛੱਡਣੀ ਆ ਗਏ ਆਪਾਂ, ਹੁਣ ਕੱਲ ਹੀ ਗੁੱਸੇ ਹੋਣ ਡੇ ਜਿਹਨੂੰ।
ਡੈਡੀ ਉਹਨਾਂ ਦੇ ਸਾਹਮਣੇ ਨਾ ਮੈਨੂੰ ਬੋਲਿਓ।
ਤੇ ਮਾਰਨਾ ਤੁਸੀਂ ਚੁੱਪ ਕਰੋਗੇ ਤੇ ਫੇਰ ਹੀ ਆ ਨਾ।
ਚੁੱਪ ਹੀ ਆ ਹੁਣ, ਆਪਸ ਵਿੱਚ ਗੱਲ ਵੀ ਨਹੀਂ ਕਰਨੀ।
ਤੇ ਜ਼ਬਾਨ ਪਰ ਫਿਰ ਤਾਂ ਕਹਿਣਾ ਹੀ ਪੈਣਾ।
ਤੁਸੀਂ ਤੇ ਹੱਦ ਕਰਦੇ ਜੇ, ਤੁਸੀਂ ਕਹਿੰਦੇ ਬੋਲੋ ਹੀ ਕੁਛ ਨਾ।
ਹੱਦ ਕਰਦੇ ਜੇ।
ਮੰਮੀ ਡੈਡੀ ਨੂੰ ਨਹੀਂ ਨਾਲ ਲਿਆਉਣਾ ਚਾਹੀਦਾ।
ਚੱਲ ਚੁੱਪ ਕਰ ਜਾਣੀ ਤੂੰ ਵੀ।
ਚੁੱਪ ਕਰਕੇ ਨਾ ਜ਼ਬਾਨ ਆਪਣੀ ਅੰਦਰ ਰੱਖ, ਜਿੰਨਾ ਕਹਿੰਦੇ ਓਨਾ ਹੀ ਬੋਲੀ ਹੁਣ।
ਤੁਸੀਂ ਵੀ ਚੁੱਪ ਕਰ ਜਾਓ, ਸੱਸ ਉਹਦੀ ਸੁਣੂਗੀ ਤੇ ਕੀ ਆਖੂਗੀ?
ਤੇਰਾ ਸਿਆਪਾ ਕਰਨਾ ਯਾਰ।
ਆਹੋ।
ਇਹ ਕਿੱਧਰੋਂ ਆ ਗਏ? ਇਹਨਾਂ ਨੂੰ ਕਿੱਧਰੋਂ ਦਿਨ ਚੜ ਗਿਆ? ਇਹ ਜਿਹਾ ਲੱਗਦਾ ਹੈ, ਸਰਨ ਦੇ ਪੇਕੇ ਗਏ ਤੇ ਵਾਵਾ ਝਾੜ ਝੂੜ ਕਰਕੇ ਆਏ ਹੋਣੇ, ਆਂਦੇ ਹੀ ਕਰਾਂਗੇ ਤੇ ਫੇਰ ਹੀ ਸਿੱਧੇ ਹੋਏ ਆ। ਸਿੱਧੀ ਹੋਣ ਵਾਲੀ ਜਨਾਨੀ ਨਹੀਂ ਇਹ, ਪਤਾ ਨਹੀਂ ਇਹ ਕਿਸ ਤਰ੍ਹਾਂ ਸਿੱਧੀ ਹੋ ਗਈ ਆ ਹੁਣ। ਕੋਈ ਨਹੀਂ, ਆਪਣੀ ਆਪੇ ਆਈ, ਸਾਡੀ ਤੇ ਆਕੜ ਅਸੀਂ ਤੇ ਨਹੀਂ ਗਏ।
ਮੰਮੀ
ਹਾਂ ਪਤਾ, ਆ ਜਾ।
ਕਿੱਥੇ ਜੇ?
ਆ ਵੇਖਾਂ।
ਵੇ ਮੰਮੀ, ਕਿੱਧਰ ਲਈ ਠੰਡਾ ਪਾਈ ਜਾਂਦੇ ਜੇ?
ਵੇ ਘਰ ਪਰਹੁਣੇ ਆਏ ਈ।
ਆਹੋ, ਮੈਂ ਵੀ ਵੇਖਿਆ ਬਾਹਰ ਗੱਡੀ ਲੱਗੀ, ਕੌਣ ਆਏ ਆ?
ਉਹ ਆਈ ਉਹਦੀ ਮਾਂ ਤੇ ਪਿਓ ਸਹੁਰੇ ਤੇਰੇ ਤੇ।
ਅਮਨ ਵੀ ਆਈ ਆ?
ਆਹੋ, ਅਮਨ ਵੀ ਆਈ। ਕਿੱਡਾ ਦਿਲ ਵਧਣਾ ਤੇਰਾ।
ਹੈਂ।
ਆਹੋ, ਮੈਂ ਵੇਖਿਆ ਸੀ ਬਾਹਰ ਗੱਡੀ ਤੇ ਉਹਨਾਂ ਦੀ ਆ।
ਆਹ ਆਹ ਮੇਰੇ ਪੁੱਤ
ਇਹਨਾਂ ਇਹਨਾਂ ਨੂੰ ਕਿੱਥੋਂ ਰਾਹ ਆ ਗਿਆ?
ਉਹ ਹੀ ਗਏ ਸਰਨ ਦੇ ਪੇਕੇ, ਉਹਨਾਂ ਗੱਲਾਂ ਬਾਤਾਂ ਕੀਤੀਆਂ ਤੇ ਸ਼ਰਮ ਆਈ ਆ ਤੇ ਹੁਣ ਕੁੜੀ ਲੈ ਕੇ ਆਈ ਓ। ਖਾਤਰ ਹੋਈ ਹੈ ਚੰਗੀ ਇਹਦੀ ਉਹਨਾਂ ਕੋ, ਫੇਰ ਹੁਣ ਕੁੜੀ ਨੂੰ ਲੈ ਕੇ ਤੇ ਆਈ ਓ। ਚੱਲ ਸ਼ੁਕਰ ਹੋਇਆ ਸਾਡਾ ਹਮ, ਸਾਡਾ ਕੰਡਾ ਸਿੱਧਾ ਹੋ ਗਿਆ ਪੁੱਤ।
ਮੈਂ ਤੁਹਾਨੂੰ ਆਖਿਆ ਨਾ ਚੱਲ ਅੰਕਲ ਹੁਣੀ ਗਏ ਆ ਤੇ।
ਅਸੀਂ ਲੋਕਾਂ ਕੋ ਗੱਲਾਂ ਕਰਾਉਣੇ, ਟੌਰ ਨਾ ਰਹੇ ਤੇ ਟੌਰ ਨਾ ਸੱਦਣ ਆਏ।
ਚਲੋ ਠੀਕ ਆ, ਲਿਆਓ ਤੁਸੀਂ ਠੰਡਾ, ਮੈਂ ਪਹਿਲਾਂ ਉਹਨਾਂ ਦਾ।
ਚੱਲ ਉਹਨੇ ਲੱਗੇ ਤੈਨੂੰ ਪੁੱਛਣ ਡਏ ਕਿੱਥੇ ਗਿਆ ਵਾ।
ਚਲੋ।
ਆ ਚੱਲ ਮੈਂ ਆਈ।
ਹਾਏ ਹਾਏ, ਨਾ ਇਹਦੀ ਸੱਸ ਹੀ ਮੁੜ ਕੇ ਆਈ ਆ ਤੇ ਨਾ ਹੀ ਪ੍ਰਾਹੁਣਾ ਆਇਆ ਵਾ।
ਓਏ ਆਏਂ ਦੇ ਆ, ਘਰੇ ਹੀ ਆ, ਤੁਸੀਂ ਕੀ ਹੱਥ ਚੁੱਕ ਲਈ ਆ?
ਪਤਾ ਨਹੀਂ, ਮੈਨੂੰ ਤੇ ਹੋਰ ਤਰ੍ਹਾਂ ਹੀ ਹੋਣ ਡਿਆ ਵਾ ਕਿਤੇ ਭਾਜੀ ਹੁਣਾਂ ਨੇ ਐਵੇਂ ਤੇ ਨਹੀਂ ਸਾਨੂੰ ਕਹਿਤਾ।
ਹੋਣ ਡਿਆ ਤੈਨੂੰ ਇੱਥੇ। ਉਹ ਚੁੱਪ ਕਰ ਜਾ, ਸਾਰੀ ਗੱਲ ਹੋਏਗੀ, ਐਵੇਂ ਜਾਣ ਕੇ ਨਹੀਂ ਕਰੀ ਜਾਈਦਾ ਹੁੰਦਾ।
ਮੈਨੂੰ ਤਾਂ ਸਮਝ ਨਹੀਂ ਆਉਣ ਡਈ।
ਤੇ ਕੰਮ ਰਹੇ ਉਹੀ ਪੁਰਾਣੇ।
ਉਹ ਪ੍ਰਾਹੁਣਾ ਆ ਗਿਆ ਜੇ।
ਅੱਛਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਚਾਚੇ ਮੈਂ
ਸਤਿ ਸ਼੍ਰੀ ਅਕਾਲ ਪੁੱਤ।
ਬਹਿ ਬਹਿ।
ਤੁਹਾਨੂੰ ਕਿੱਥੋਂ ਰਾਹ ਆ ਗਿਆ ਸੀ?
ਪਰ ਆ ਫਿਰ ਤੈਨੂੰ ਪਤਾ ਹੀ ਹੈ ਯਾਰ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵਧੀਆ ਵਧੀਆ, ਤੁਸੀਂ ਸੁਣਾਓ ਆਪਣਾ, ਹੋਰ ਕਿੱਦਾਂ ਕਣਕ ਦਾ ਕਾਰੋਬਾਰ?
ਹਾਂ, ਵਧੀਆ। ਹਾਂਜੀ ਹਾਂਜੀ, ਵਢਾਈ ਜੇ।
ਠੀਕ ਹੈ ਠੀਕ।
ਉਹ ਰਾਤ ਦੇ ਨਾ ਉੱਥੇ ਖਲੋਤੇ ਮੋਟਰ ਤੇ ਹੀ, ਉਹ ਰੋਟੀ ਦੇ ਕੇ ਆਏ ਜੀ ਉਹਨਾਂ ਨੂੰ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਕੰਬਾਈਨ ਲਾਤੇ ਹੋਣੇ ਰਾਤ ਉਹਨਾਂ ਰੋਟੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਠੀਕ ਹੈ, ਚਲੋ ਵਧੀਆ।
ਆ ਮੌਸਮ ਖਰਾਬ ਹੁੰਦਾ, ਉਹਦੇ ਕਰਕੇ ਸਾਰੇ ਹੁਣ ਵਢਾਈ ਜਾਂਦੇ ਆ।
ਹਾਂ ਇਹ ਤੇ ਗੱਲ ਹੈਗੀ ਵਾਕਈ। ਹਾਂਜੀ ਹਾਂਜੀ ਹਾਂਜੀ, ਥੋੜਾ ਬਹੁਤਾ ਜਿਹੜਾ ਘਰ ਲਾਗੇ ਉਹ ਤੇ ਨਿਬੇੜਤਾ ਵਾ, ਇੱਕ ਪੈਲੀ ਦੂਰ ਵਾ ਉਹ ਰਹਿੰਦੀ ਅਜੇ।
ਠੀਕ ਹੈ। ਆਹੋ, ਨਹੀਂ ਸਾਂਭਿਆ ਜਾਏ ਜਿਹੜਾ ਕੰਮ ਉਹ ਵੀ ਚੰਗਾ।
ਉਹ ਡਰ ਹੀ ਆਉਂਦਾ ਵਾ ਜਿੱਦਾਂ ਦੀ ਹਵਾ ਚੱਲਣ ਡਈ ਆ ਨਾ,
ਆ ਜਾਓ ਭੈਣ ਜੀ।
ਹਾਂਜੀ ਹਾਂਜੀ, ਨਹੀਂ।
ਇਹਦੇ ਕਰਕੇ ਵੀ ਡਰ ਹੀ ਆਉਂਦਾ ਵਾ। ਸਾਰੇ ਲੋਕੀ ਐਵੇਂ ਲੱਗੇ ਆ ਬਸ ਵੇਖੋ ਵੇਖੀ। ਲੋ ਫੜੋ ਪੁੱਤ ਤੁਸੀਂ ਲਓ।
ਲਓ ਪੁੱਤ।
ਲੈ।
ਭੈਣ ਜੀ,
ਹਾਂਜੀ
ਨਿੱਕਾ ਮੂੰਹ ਤੇ ਵੱਡੀ ਗੱਲ। ਮੈਂ ਕਹਿੰਨੀ ਆ ਐਵੇਂ ਨਿੱਕੀ ਨਿੱਕੀਆਂ ਗੱਲਾਂ ਨੂੰ ਲੈ ਕੇ ਕਿਤੇ ਬੱਚਿਆਂ ਦੀ ਜ਼ਿੰਦਗੀ ਨਾ ਬਰਬਾਦ ਕਰ ਦਈਏ ਆਪਾਂ। ਤੇ ਹੁਣ ਨਾ ਸਾਨੂੰ ਸੋਚਣ ਦੀ ਲੋੜ ਵਾ। ਤੇ ਤੁਸੀਂ ਵੀ ਨਾ ਥੋੜਾ ਜਿਹਾ ਹੱਥ ਜੋੜ ਕੇ ਤੁਹਾਡੇ ਗੜੀ ਵੀ ਬੇਨਤੀ ਹੈ ਕਿ ਥੋੜਾ ਜਿਹਾ ਪਿਆਰ ਨਾਲ ਬੋਲਿਆ ਕਰੋ ਬੱਚਿਆਂ ਦੇ ਨਾਲ।
ਚਲੋ ਠੀਕ ਹੈ, ਮੈਂ ਕਿਹੜਾ ਵਿਆਹ, ਮੈਨੂੰ ਕਿਹੜਾ ਸੁੱਖ ਵਾਲਾ ਭੈਣ ਜੀ। ਮੈਂ ਵੀ ਆਂਦੀ ਕੋਈ ਆਵੇ ਮੈਨੂੰ ਸੁੱਖ ਮਿਲੇ। ਮੈਨੂੰ ਪਤਾ ਜਿੱਦਾਂ ਮੈਂ ਇੰਨਾ ਟਾਈਮ ਕੱਢਿਆ, ਦਵਾਈ ਖਾ ਖਾ ਕੇ ਤੇ ਲੰਗੇ ਵਾਹ ਕੰਮ ਕਰਦੀ, ਤੁਹਾਨੂੰ ਪਤਾ ਮੈਂ ਕਿਹੜੀ ਠੀਕ ਰਹਿੰਦੀ। ਤੇ ਜੇ ਗੱਲ ਹੁਣ ਤੁਸੀਂ ਧੀ ਨੂੰ ਕੋਈ ਗੱਲ ਕਰੋ ਤਾਂ ਉਹ ਵੀ ਮਾਂ ਹੀ ਹੁੰਦੀ ਹੈ, ਤੇ ਜੇ ਮੈਂ ਕੋਈ ਗੱਲ ਕਰਾਂ ਧੀ ਨੂੰ ਵੀ ਚਾਹੀਦਾ ਵੀ ਮੇਰੀ ਹੁਣ ਇਹ ਮਾਂ ਵਾ। ਆਪਣੀਆਂ ਮਾਵਾਂ ਛੱਡ ਚਾਹੀਦੀਆਂ ਨੇ, ਇਹ ਮਾਵਾਂ ਬਣਾਉਣੀਆਂ ਚਾਹੀਦੀਆਂ।
ਗੱਲ ਤਾਂ ਤੁਹਾਡੀ ਵੀ ਭੈਣ ਜੀ ਠੀਕ ਆ। ਪਤਾ ਕੀ ਗੱਲ ਸੀ ਅਸਲ ਵਿੱਚ, ਇਹ ਆ ਮੇਰੀ ਕੱਲੀ ਕੱਲੀ ਧੀ ਹੈ ਤੇ ਫੁੱਲਾਂ ਵਾਂਗੂ ਮੈਂ ਪਾਲੀ ਸੀਗੀ। ਤੇ ਜਦੋਂ ਮੈਨੂੰ ਇਹ ਹੁੰਦਾ ਵੀ ਮਤਲਬ ਕੋਈ ਨਾ ਇਹਨੂੰ ਕੁਛ ਕਹਿ ਦੇ, ਬਸ ਇਸੇ ਗੱਲ ਦਾ ਬਸ ਡਰ ਜਿਹਾ ਖਾ ਗਿਆ ਮੈਨੂੰ ਵੀ ਮੇਰੀ ਧੀ ਨੂੰ ਕੁਛ ਹੋ ਨਾ ਜਾਵੇ। ਤੇ ਚਲ ਕੋਈ ਨਹੀਂ, ਕੁਝ ਗਲਤੀਆਂ ਮੇਰੇ ਕੋਲ ਹੋ ਗਈਆਂ, ਵਾਧੇ ਘਾਟੇ ਸੌ ਹੋ ਜਾਂਦੇ ਆ, ਪਰ ਨਿਆਣੇ ਦੀ ਜ਼ਿੰਦਗੀ ਆ, ਇਹ ਨਾ ਬਰਬਾਦ ਹੋਵੇ ਬਸ। ਮੈਂ ਤੇ ਇਹੋ ਚਾਹੁੰਦੀ ਆ ਵੀ ਖੁਸ਼ ਰਹਿਣ ਆਪਣੇ ਘਰੇ।
ਹਮ। ਕੋਈ ਨੀ ਭੈਣ ਜੀ, ਆਂਦੇ ਹੁੰਦੇ ਸਿਆਣੇ ਵੀ ਡੁੱਲਿਆਂ ਬੇੜਾਂ ਦਾ ਕੁਛ ਨੀ ਵਿਗੜਿਆ। ਚਲੋ ਆਪਣਾ ਘਰ ਆ ਗਈ ਆਪਣੇ, ਚੰਗਾ ਵਾ। ਚਲੋ ਪਰ ਇਹ ਹੈ ਵੀ ਚਲੋ ਮੈਨੂੰ ਵੀ ਸੁੱਖ ਹੋ ਚੁੱਕਾ, ਮੈਂ ਮੈਨੂੰ ਪਤਾ ਜਿੱਦਾਂ ਮੈਂ ਟਾਈਮ ਕੱਢਿਆ ਵਾ, ਪਰ ਅਸੀਂ ਮੂੰਹੋਂ ਨੀ ਗਲਚੇ ਵੀ ਕੋਈ ਗੱਲ ਨੀ।
ਚਲੋ ਕੋਈ ਨੀ ਭੈਣ ਜੀ, ਇੰਨਾ ਹੀ ਸੁੱਖ ਦੇਣਾ ਵਾ, ਸਾਰਾ ਕੰਮ ਆਉਂਦਾ ਵਾ ਤੇ ਅਮਨ ਨੂੰ, ਕੋਈ ਗੱਲ ਹੀ ਨੀ ਗੀ, ਕੰਮ ਕੁੰਮ ਦੀ ਨੀ ਗੀ ਪਰਵਾਹ ਉਹਨੂੰ। ਬਸ ਥੋੜਾ ਜਿਹਾ ਬੱਚੇ ਨੂੰ ਹੁੰਦਾ ਵਾ ਸ਼ੌਂਕ ਹੁੰਦੇ ਥੋੜੇ ਜਿਹੇ, ਕੱਪੜਾ ਲੀੜਾ ਲੈ ਤਾ ਟਾਈਮ ਦੇ ਨਾਲ, ਜਿਹੜੀ ਚੀਜ਼ ਮੰਗੀ ਉਹ ਲੈ ਤੀ ਟਾਈਮ ਦੇ ਨਾਲ, ਹੋਰ ਤੇ ਕੋਈ ਗੱਲ ਨੀ ਗੀ ਭੈਣ ਜੀ।
ਚਲੋ ਉਹ ਤੇ ਕੋਈ ਨੀ, ਚੀਜ਼ਾਂ ਅਸੀਂ ਲੈ ਕੇ ਦੇਣੀਆਂ, ਹੋਰ ਕਿਹੜੇ ਗੁਆਂਢਾਂ ਨੇ ਲੈ ਕੇ ਦੇਣੀਆਂ?
ਹਾਂਜੀ ਹਾਂਜੀ
ਸਾਰੇ ਕੰਮ ਲੱਖਾਂ ਨਾਲ ਵਿਆਹ ਕੀਤੇ ਹੁੰਦੇ ਤੇ ਚੀਜ਼ਾਂ ਤੇ ਹੁਣ ਤਾਂ ਕਿਹੜਾ ਭਾਰ ਹੁੰਦਾ।
ਹਾਂਜੀ, ਉਹ ਮੈਂ ਕਹਿੰਦੀ ਆ ਨਾ ਕਿ ਹੁਣ ਵੇਖੋ, ਹੁਣ ਅਮਨ ਨੂੰ ਆਪਾਂ ਲੈ ਗਏ ਸੀਗੇ, ਤੁਹਾਨੂੰ ਵੀ ਲੋਕੀ ਗੱਲਾਂ ਕਰਦੇ ਹੋਣਗੇ ਤੇ ਸਾਨੂੰ ਵੀ ਕਰਦੇ ਹੋਣਗੇ, ਲੋਕਾਂ ਦਾ ਤਾਂ ਤਮਾਸ਼ਾ ਬਣ ਜਾਂਦਾ।
ਥੋੜੀ ਜਿਹੀ ਗਲਤੀ ਤੁਸੀਂ ਕਰ ਲਈ ਨਾ, ਛੇਤੀ ਨਹੀਂ ਲੈ ਕੇ ਚਲੋ ਕੋਈ ਦਿਹਾੜੀ ਵੇਂਦੇ ਤੇ ਮੈਂ ਫੇਰ ਚਲੋ ਮੈਨੂੰ ਆਣ ਕੇ ਪੁੱਛ ਵੀ ਲੈਂਦੀ। ਉਹ ਜੀ ਇਹ ਫਿਰ ਮੈਂ ਤੁਹਾਨੂੰ ਫੋਨ ਕਰਤਾ ਤੇ ਤੁਸੀਂ ਵੀ ਕਾਲੇ ਪੈ ਕੇ ਲੈ ਗਏ।
ਨਿਆਣੀ ਆ ਨਾ, ਸਮਝ ਨਹੀਂ ਹੈਗੀ।
ਚਲੋ ਮੰਮੀ ਜੀ, ਸਾਰੀਆਂ ਗੱਲਾਂ ਛੱਡੋ ਤੁਸੀਂ, ਹੁਣ ਤੁਸੀਂ ਅਮਨ ਨੂੰ ਪੁੱਛ ਲਓ ਵੀ ਇਹਦੇ ਮਨ 'ਚ ਤੇ ਨਹੀਂ ਕੋਈ ਗੱਲ ਹੈਗੀ।
ਪੁੱਤ ਸਾਡੇ ਮਨ 'ਚ ਹੁਣ ਕੋਈ ਗੱਲ ਨਹੀਂ ਗੀ। ਮੇਰੀ ਗੱਲ ਸੁਣ ਅਮਨ ਪੁੱਤ, ਇਹ ਘਰ ਹੁਣ ਤੇਰਾ, ਠੀਕ ਆ? ਅਸੀਂ ਬਾਰ-ਬਾਰ ਇਹੋ ਜਿਹੇ ਕੰਮਾਂ 'ਚ ਨਹੀਂ ਗਾ ਆਉਣਾ। ਸੁਣਦੀ ਗੱਲ ਕਿ ਨਹੀਂ?
ਡੈਡੀ, ਮੇਰੇ ਮਨ 'ਚ ਨਹੀਂ ਕੋਈ ਗੱਲ ਹੈਗੀ।
ਜੋ ਇਹ ਜੋ ਇਹ ਪ੍ਰਾਹੁਣਾ ਕਹੇ, ਜੋ ਤੁਹਾਡੀ ਮਾਂ ਕਹੇ, ਉਹ ਕੰਮ ਇੱਥੇ ਕਰਨਾ ਵਾ, ਠੀਕ ਨਹੀਂ?
ਠੀਕ ਹੈ।
ਇਹ ਨਹੀਂ ਮੁੜ ਕੇ ਜਵਾਬ ਨਹੀਂ ਦੇਣਾ, ਠੀਕ ਆ? ਤੇ ਘਰ ਪੁੱਤ ਤਾਂ ਵਸਦੇ ਹੁੰਦੇ ਆ, ਤੇ ਜੇ ਗੱਲ ਗੱਲ ਤੇ ਮੁੜ ਮੁੜ ਕੇ ਜਵਾਬ ਦਈਏ ਨਾ ਤੇ ਫਿਰ ਤੁੱਖ ਨਹੀਂ ਪੁੱਤ ਬਣਦੀ, ਠੀਕ ਆ? ਫਿਰ ਤੇ ਇਹੋ ਕੰਮ ਹੀ ਹੋਣੇ ਜਿਹੜੇ ਚੱਲਣ ਡੇ ਆ, ਤੇ ਇਸ ਤਰ੍ਹਾਂ ਪੁੱਤ ਚੰਗੇ ਨਿਗਾਹ ਲੱਗੀਦਾ, ਠੀਕ ਆ? ਦੋਵਾਂ ਟੱਬਰਾਂ ਦੀ ਬਦਨਾਮੀ ਹੁੰਦੀ ਆ। ਹੈ ਅਜੇ ਤੇ ਕੰਮ ਥੋੜਾ ਵਾ ਤੇ ਕੋਈ ਗੱਲ ਨੀ ਗੀ। ਜੇ ਪੁੱਤ ਕੰਮ ਵਿਗੜ ਜੇ ਨਾ ਤੇ ਤੁਹਾਨੂੰ ਨੀਗਾ ਪਤਾ, ਅਜੇ ਤੁਹਾਡੀ ਆ ਨਿਆਣ ਮੱਤ, ਇਹ ਬੜੀ ਦੂਰ ਕੰਮ ਜਾਂਦੇ ਹੁੰਦੇ ਆ। ਕਿਉਂ ਜੀਵਨ?
ਗੱਲ ਤੇ ਪੁੱਤ ਬਿਲਕੁਲ ਸਹੀ ਆ। ਹੁਣ ਨਾ ਤੁਹਾਡੇ ਹਿਸਾਬ ਨਾਲ ਨਹੀਂ, ਆਪਣੇ ਸਹੁਰਿਆਂ ਦੇ ਹਿਸਾਬ ਨਾਲ ਚੱਲਣਾ ਵਾ। ਜਿੱਦਾਂ ਤੇਰੇ ਮੰਮੀ ਕਹਿਣਗੇ ਨਾ, ਉਦਾਂ ਹੀ ਮੰਨੀ ਮੇਰੀ ਧੀ ਹੁਣ, ਠੀਕ ਆ ਨਾ? ਉਹ ਵੀ ਇੱਕ ਮਾਂ ਹੀ ਆ। ਇਹ ਸਮਝ ਲੈ ਵੀ ਇੱਕ ਮਾਂ ਤੂੰ ਉੱਥੇ ਛੱਡ ਆਈ ਆ ਤੇ ਇੱਕ ਤੇਰੀ ਇੱਥੇ ਆ। ਹੁਣ ਤੇਰਾ ਚੰਗਾ ਹੀ ਸੋਚਣਗੇ, ਤੇਰਾ ਮਾੜਾ ਨਹੀਂ ਸੋਚਦੇ। ਤੇ ਬਾਕੀ ਪ੍ਰਾਹੁਣਾ ਵੇਖਾਂ ਸਾਡਾ ਕਿੰਨਾ ਚੰਗਾ ਵਾ, ਹੈ? ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਨਾ, ਬੇਝਿਜਕ ਕਿਹਾ ਕਰ ਇਹਨਾਂ ਨੂੰ। ਹੁਣ ਸਾਰਾ ਕੁਝ ਤੇਰਾ ਪੁੱਤ ਇੱਥੇ ਹੀ ਆ, ਠੀਕ ਆ ਨਾ?
ਹਾਂ ਮੰਮੀ, ਠੀਕ ਹੈ। ਮੈਨੂੰ ਨਹੀਂ ਪਤਾ ਵੀ ਜਾਣੇ ਅਣਜਾਣੇ 'ਚ ਮੇਰੇ ਕੋਲ ਬੜੀਆਂ ਗਲਤੀਆਂ ਹੋ ਗਈਆਂ, ਪਰ ਹੁਣ ਮੈਨੂੰ ਸਮਝ ਆਈ ਹੈ, ਅੱਗੇ ਤੋਂ ਨਹੀਂ ਮੇਰੇ ਕੋਲ ਇਦਾਂ ਦਾ ਕੁਛ ਹੁੰਦਾ।
ਵੇਖ ਲੈ ਪੁੱਤ, ਗੱਲ ਸੁਣ ਲੈ ਮੇਰੀ, ਰਾਜੀ ਖੁਸ਼ੀ ਫੋਨ ਕਰ, ਸੌ ਵਾਰੀ ਕਰ। ਜੇ ਤੂੰ ਲੜਾਈ ਕਰਕੇ ਜਾਂ ਕੋਈ ਗੱਲਬਾਤ ਕਰਕੇ ਮੈਨੂੰ ਉੱਥੇ ਘਰ ਫੋਨ ਕੀਤਾ ਨਾ, ਜਾਂ ਮੈਨੂੰ ਜਾਂ ਆਪਣੀ ਮਾਂ ਨੂੰ, ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਤੇ ਪ੍ਰਾਹੁਣਾ ਬੈਠਾ ਹੀ ਆ ਲਾਗੇ, ਤੇ ਹੁਣ ਕੋਈ ਗੱਲਬਾਤ ਕਰਨੀ ਤੇ ਜਾ ਕੇ ਪਰੇ ਜਾ ਕੇ ਤੇ ਕਰ, ਠੀਕ ਆ?
ਨਹੀਂ ਨਹੀਂ ਡੈਡੀ, ਮੈਂ ਕੀ ਗੱਲ ਕਰਨੀ ਹੈ।
ਨਹੀਂ ਪੁੱਤ, ਕਿਉਂ ਨਹੀਂ ਕਰਨੀ ਗੱਲ? ਕੀ ਪਤਾ ਪ੍ਰਾਹੁਣੇ ਨੇ ਕੋਈ ਗੱਲ ਕਰਨੀ ਹੋਵੇ। ਜੇ ਪੁੱਤ ਕੋਈ ਮਨ 'ਚ ਸ਼ੱਕ ਹੈਗਾ ਵਾ ਨਾ, ਤੇ ਜਾਂ ਤੂੰ ਅਮਨ ਨੂੰ ਲੈ ਜਾ ਸਾਈਡ ਤੇ ਤੇ ਜਾਂ ਕੱਢ ਲਓ ਆਪਣਾ ਸ਼ੱਕ। ਇਹ ਨਾ ਹੋਵੇ ਅਜੇ ਹੀ ਘਰ ਹੀ ਪਹੁੰਚੀਏ ਤੇ ਮਗਰੇ ਫੋਨ ਆ ਜੇ।
ਆਹੋ,
ਹੁਣ ਪੁੱਤ ਬੜਾ ਡਰ ਲੱਗਦਾ ਵਾ। ਜਾਓ ਕਰ ਲਓ ਗੱਲ ਜਾ ਕੇ।
ਜਾਓ ਜਾਓ।
ਭੈਣ ਜੀ, ਇਹਨੂੰ ਹੁਣ ਇਹ ਚਾਹੀਦਾ ਨਾ, ਜਿਹੜੀ ਚੀਜ਼ ਮੰਗਣੀ ਮੇਰੇ ਕੋਲ ਮੰਗੇ। ਉਹਨੂੰ ਬਾਰ-ਬਾਰ ਆਂਦੀ ਆ ਮੇਰੇ ਨਾਲ ਚੱਲ, ਹੁਣ ਕੰਮ ਵਾਲਾ ਏ, ਮੈਂ ਸਰਪੰਚ ਵਾ, ਤੁਹਾਨੂੰ ਪਤਾ ਕੋਈ ਨਾ ਕੋਈ ਫੋਨ ਆ ਜਾਂਦਾ, ਜਾਣਾ ਪੈਂਦਾ। ਘਰ ਦਾ ਕੰਮ ਹੁਣ ਫਸਲਵਾੜੀ ਦਾ ਵਾ, ਤੁਹਾਨੂੰ ਪਤਾ ਕਣਕ ਕੁਣਕ ਵਢਾਉਣੀ ਆ, ਬੰਦਿਆਂ ਦੇ ਮਗਰ ਜਾਣਾ ਪੈਂਦਾ ਤੇ ਫੇਰ ਕੰਮ ਹੁੰਦਾ।
ਹਾਂਜੀ ਹਾਂਜੀ।
ਤੇ ਪਿਛਲੀ ਵਾਰ ਵੀ ਇਹਨੂੰ ਮੈਂ ਕਿਹਾ ਮੈਂ ਚੱਲ ਜਾਣੀ ਤੇਰੇ ਨਾਲ, ਚੱਲ ਉੱਥੋਂ ਲੈ ਆ ਜੋ ਲਿਆਉਣਾ। ਇਹਨੇ ਉਹ ਗੱਲ ਦਾ ਤੁਹਾਨੂੰ ਚੁੱਕ ਕੇ ਫੋਨ ਕਰਤਾ। ਤੇ ਹੋਰ ਸਾਨੂੰ ਕਿਹੜੀ ਦੁੱਪਰ ਵਾਲੀ ਚੀਜ਼ਾਂ ਅਸੀਂ ਲਿਆ ਕੇ ਦੇਣੀਆਂ ਹੁਣ?
ਵੇਖੋ ਭੈਣ ਜੀ, ਮੈਂ ਤੇ ਮੈਂ ਤੇ ਇਹ ਗੱਲ ਕਹਿਣਾ ਵੀ ਚਲੋ ਹੱਤੀ ਸਾਡੀ ਨਿਆਣ ਸਿਆਣ ਵਾ ਤੇ ਤੁਸੀਂ ਤੇ ਸਿਆਣੇ ਜੇ, ਤੇ ਚਲੋ ਜੇ ਕਿਤੇ ਮਾੜੀ ਮੋਟੀ ਕਿਤੇ ਗਲਤੀ ਕਰ ਵੀ ਦਿੰਦੀ ਹੈ ਨਾ, ਤੇ ਆਪਣੇ ਘਰ ਹੀ ਸਮਝਾ ਲਿਆ ਕਰੋ।
ਜਦੋਂ ਆਖੇਗੀ ਮੈਂ ਜਾਊਂਗੀ ਇਹਦੇ ਨਾਲ।
ਆਪਣੀ ਧੀ ਸਮਝਿਆ ਕਰੋ।
ਆਹੋ, ਤੇ ਕੋਈ ਗੱਲ ਨਹੀਂ।
ਧੀਆਂ ਨੂੰ ਵੀ ਤੇ ਕਹਿ ਹੀ ਲਈਦਾ ਵਾ, ਸੌ ਗੱਲਾਂ ਬਾਤਾਂ ਹੋ ਜਾਂਦੀਆਂ ਵਾ।
ਆਹ
ਹਾਂ, ਕਹਿ ਰਹੀ ਹਾਂ।
ਹਾਂ,
ਹਾਂਜੀ।
ਪਰ ਜਿੱਲੀ ਚੀਜ਼ ਬੜੀ ਹੈ, ਜਿੱਲਾ ਜਿੱਲਾ ਕੰਮ ਜੇ ਤਾਂ ਦੋ ਤਿੰਨ ਆਵਾਜ਼ਾਂ ਮਾਰਾਂ ਫੇਰ ਅੰਦਰੋਂ ਧੋਣਾ ਕੰਮ ਕਰਕੇ ਲੈਣਾ ਹੈ।
ਤੇ ਚਲੋ ਭੈਣ ਜੀ ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਅੱਗੇ ਦੱਸਿਆ ਵੀ ਨਿਆਣ ਸਿਆਣਾ ਵੀ ਆਦਤ ਪੈ ਜਾਣੀ।
ਹਾਂ,
ਹੌਲੀ ਹੌਲੀ ਨੂੰ ਗਿੱਝ ਜਾਣਾ ਭੈਣ ਜੀ, ਘਰ ਭਰਜਾਈਆਂ ਜੋ ਹੈਗੀਆਂ ਸੀ ਕਰਨ ਵਾਲੀਆਂ।
ਆਹ
ਤੇ ਉਹ
ਤੇ ਘਰ ਨਾਲ ਘਰ ਇੰਨਾ ਕਦੀ ਕੰਮ ਕੀਤਾ ਨਹੀਂ, ਉੱਥੇ ਕਦੀ ਨਿੱਕੀ ਭਰਜਾਈ ਨੇ ਕਰਤਾ, ਕਦੀ ਵੱਡੀ ਨੇ ਕਰਤਾ, ਕਦੀ ਕੋਈ ਨੇ ਕਰਤਾ, ਤੇ ਐਵੇਂ ਛਿੰਦੀ ਜੀ ਰੱਖੀ।
ਚਲੋ ਕੋਈ ਨੀ, ਕਿਸੇ ਵੇਲੇ ਅਸੀਂ ਮਾਂ ਪੁੱਤ ਚੱਲ ਜਿਆ ਕਰਾਂਗੇ, ਲੈ ਆਵਾਂ ਕਰਾਂਗੇ। ਫਿਰ ਦੋਹੇ ਜੀ ਵੀ ਚੱਲ ਜਾਣ, ਮੈਂ ਕਿਹੜੀ ਇੰਨੀ ਨਾ ਜਾਣ। ਜਦੋਂ ਉਧਰ ਨਹੀਂ ਟਾਈਮ ਫਿਰ ਮੈਂ ਵੀ ਨਾਲ ਜਾ ਸਕਦੀ ਹਾਂ, ਜੋ ਚੀਜ਼ ਹੋਊਗੀ ਲਿਆ ਦਾਂਗੇ।
ਕੋਈ ਗੱਲ ਨਹੀਂ ਭੈਣ ਜੀ, ਕੋਈ ਗੱਲ ਨਹੀਂ। ਹਾਂਜੀ, ਤੁਹਾਡੀ ਧੀ ਆ, ਹੁਣ ਤੁਸੀਂ ਲਿਆ ਕੇ ਦੇਣਾ ਸਾਰਾ ਕੁਛ, ਆਪਾਂ ਤਾਂ ਹੁਣ ਵਿਆਹ ਤੀ।
ਗੱਲ ਇੱਕ ਹੋਰ ਹੀ, ਜੇ ਉਹਨੂੰ ਵਿਗਾੜਿਆ ਵੀ ਤੂੰ ਹੀ ਨਾ, ਤੇ ਸਮਝਾਉਣਾ ਵੀ ਹੁਣ ਤੂੰ ਹੀ ਆ, ਠੀਕ ਆ? ਜਦੋਂ ਇੱਥੋਂ ਤੁਰਨਾ ਵਾ ਨਾ, ਉਹਨੂੰ ਸਾਈਡ ਤੇ ਕਰਕੇ ਨਾ ਤੇ ਸਾਰੀ ਮੱਤ ਦੇ ਕੇ ਜਾਈਂ ਵੀ ਜੇ ਹੁਣ ਤੇਰਾ ਫੋਨ ਆ ਗਿਆ ਨਾ ਤੇ ਪਿਓ ਤੇਰਾ ਕਹਿੰਦਾ ਮੈਂ ਧੌਣ ਵੱਢ ਦੇਣੀ।
ਤੁਸੀਂ ਕਾਹਨੂੰ ਇਦਾਂ ਦੀਆਂ ਗੱਲਾਂ ਕਰਦੇ ਜੀ, ਫਿਕਰ ਨਾ ਕਰੋ, ਕੋਈ ਗੱਲ ਨਹੀਂ, ਮੈਂ ਸਭ ਕੁਝ ਸਮਝਾ ਕੇ ਜਾਊਂਗੀ।
ਰੋਜ਼ ਤੇਰਾ ਹੀ ਸਿਆਪਾ ਸਾਰੇ ਪਾਸੇ।
ਹੁਣ ਨਾ ਟੈਨਸ਼ਨ ਲਓ ਕਿਸੇ ਗੱਲ ਦੀ ਵੀ, ਐਵੇਂ ਰੌਲਾ ਪਾਈ ਜਾਂਦੇ ਆ।
ਠੀਕ।
ਚੁੱਪ ਕਰਕੇ ਬਹੋ ਹੁਣ।
ਅਮਨ, ਮੇਰੀ ਗੱਲ ਸੁਣ ਲਾ, ਤੇਰਾ ਹੋਇਆ ਮੇਰੇ ਨਾਲ ਵਿਆਹ ਤੇ ਇਹ ਨਾ ਹੋਏ ਵੀ ਡੈਡੀ ਹੁਣੀ ਹੁਣ ਛੱਡ ਕੇ ਜਾਣ ਤੇ ਤੂੰ ਮਗਰੇ ਫੇਰ ਪਵਾੜਾ ਪਾ ਦੇ। ਜੇ ਕੋਈ ਮਨ ਦੇ ਵਿੱਚ ਗੱਲ ਹੈਗੀ ਆ ਤੇ ਮੈਨੂੰ ਦੱਸ ਦੇ, ਤਾਂ ਅਸੀਂ ਕਾਨੂੰਨ ਦਾ ਸਹਾਰਾ ਲੈ ਕੇ ਤੇ ਕੰਮ ਮੁਕਾ ਲਈਏ।
ਤੇ ਯਾਰ ਮੈਂ ਵਿਆਹ ਇਸ ਕਰਕੇ ਥੋੜੀ ਕਰਾਇਆ ਸੀ ਮੈਂ ਕੋਰਟ ਕਚਹਿਰੀਆਂ ਦੇ ਧੱਕੇ ਖਾਵਾਂ। ਤੁਸੀਂ ਤੇ ਜਾਣ ਕੇ ਕਰੀ ਜਾਂਦੇ ਹੋ। ਤੇ ਮੈਨੂੰ ਪਤਾ ਜਾਣੇ ਅਣਜਾਣੇ ਚ ਮੇਰੇ ਕੋਲ ਗਲਤੀਆਂ ਹੋ ਗਈਆਂ, ਮੈਨੂੰ ਨਹੀਂ ਸਮਝ, ਪਰ ਮੈਨੂੰ ਹੁਣ ਸਮਝ ਲੱਗੀ ਆ। ਤੁਹਾਨੂੰ ਪਤਾ ਹੀ ਆ ਉੱਥੇ ਮੈਂ ਕਿੱਦਾਂ ਰਹੀ ਆ ਤੇ ਉਹੀ ਆਦਤਾਂ ਨਹੀਂ ਹੌਲੀ ਹੌਲੀ ਜਾਂਦੀਆਂ ਬੰਦੇ ਦੀਆਂ।
ਚੱਲ ਜੇ ਕੋਈ ਗਲਤੀ ਹੁੰਦੀ ਆ ਨਾ ਮੰਮੀ ਕੋ ਤੇ ਤੂੰ ਹੀ ਜੱਜਿਆ ਕਰ ਤੇ ਮੈਨੂੰ ਦੱਸ ਦਿਆ ਕਰ। ਉਹ ਨਾ ਹੋਏ ਵੀ ਤੂੰ ਜਾ ਕੇ ਆਪ ਲੜਨ ਡੈ ਪਿਆ ਕਰ, ਪਰ ਮੈਨੂੰ ਦੱਸ ਦਿਆ ਕਰ, ਮੈਂ ਆਪੇ ਮੰਮੀ ਨੂੰ ਸਮਝਾ ਦਿਆ ਕਰੂੰਗਾ। ਪਰ ਇਹ ਵੀ ਨਹੀਂ ਵੀ ਜ- ਜਿਹੜੀ ਗੱਲ ਤੇਰੇ ਦੱਬਣ ਵਾਲੀ ਹੋਊਗੀ ਤੇ ਤੂੰ ਤਾਂ ਲੜੇ, ਤੂੰ ਉਹ ਵੀ ਤੂੰ ਮੈਨੂੰ ਗੱਲ ਦੱਸ ਦਿਆ ਕਰ ਵੀ ਆਹ ਗੱਲਬਾਤ ਆ, ਮੈਂ ਫਿਰ ਆਪੇ ਮੰਮੀ ਨੂੰ ਸਮਝਾ ਦਿਆ ਕਰੂੰਗਾ।
ਯਾਰ ਮੈਂ ਪਹਿਲਾਂ ਵੀ ਤੇ ਤੁਹਾਨੂੰ ਦੱਸਦੀ, ਤੁਸੀਂ ਤੇ ਕਹਿੰਦੇ ਨਹੀਂ ਸੀ ਕੁਛ ਆਪਣੀ ਮੰਮੀ ਨੂੰ।
ਉਹ ਚੱਲ ਉਹ ਕਈ ਗੱਲਾਂ ਨਹੀਂ ਵੀ ਕਰਨ ਵਾਲੀਆਂ ਹੁੰਦੀਆਂ, ਤੂੰ ਵੀ ਦੱਸ ਕੇ ਲੜਾਈ ਪਾ ਦੇਣੀ ਆ। ਲੜਾਈ ਨਾਲੋਂ ਕਪੱਤ ਨਾਲੋਂ ਚੰਗਾ ਵਾ ਵੀ ਬਹਿ ਕੇ ਗੱਲ ਕਰ ਲਈਏ। ਹੁਣ ਵੀ ਫਿਰ ਬਹਿ ਕੇ ਗੱਲ ਹੋਣ ਡਈ ਆ।
ਕੋਈ ਗੱਲ ਨਹੀਂ ਹੁਣ ਮੈਂ
ਇਹੋ ਗੱਲ ਪਹਿਲਾਂ ਡੈਡੀ ਹੁਣੀ ਆਏ ਹੁੰਦੇ ਤੇ ਕੰਮ ਨਿਬੜ ਨਾ ਜਾਂਦਾ।
ਤਾਂ ਹੀ ਤੇ ਮੈਂ ਆਈ ਆ, ਜੇ ਇੱਥੇ ਰਹਿਣਾ, ਜੇ ਨਾ ਰਹਿਣਾ ਹੁੰਦਾ ਤੇ ਮੈਂ ਆਉਣਾ ਸੀ। ਤੁਸੀਂ ਹੋਰ ਹੀ ਗੱਲਾਂ ਕਰੀ ਜਾਂਦੇ ਹੋ।
ਚੱਲ ਜੇ ਕੋਈ ਮਨ ਦੇ ਵਿੱਚ ਹੈਗੀ ਹੈ ਗੱਲ ਤੇ ਦੱਸ ਦੇ ਮੈਨੂੰ।
ਕੋਈ ਗੱਲ ਨਹੀਂ ਯਾਰ, ਮੇਰੇ ਮਨ 'ਚ ਐਵੇਂ ਬਾਰ-ਬਾਰ ਇੱਕੋ ਗੱਲ ਪੁੱਛੀ ਜਾਂਦੇ ਤੁਸੀਂ।
ਚੱਲ ਫਿਰ ਠੀਕ ਹੈ, ਚਲੋ।
ਇੱਧਰ ਆ ਪੁੱਤ, ਇੱਥੇ ਖਲੋ, ਮੇਰੀ ਗੱਲ ਸੁਣ। ਜੋ ਪਿੱਛੇ ਹੋ ਗਿਆ ਵਾ ਨਾ, ਹੁਣ ਮਿੱਟੀ ਪਾ। ਹੁਣ ਉਹ ਪੁਰਾਣੀਆਂ ਗੱਲਾਂ ਜਿੰਨੀਆਂ ਪੁੱਟਾਂਗੇ ਨਾ, ਉਹਨੀਆਂ ਵੱਧਦੀਆਂ ਜਾਣੀਆਂ ਵਾ। ਤੇ ਤੇਰਾ ਪਿਓ ਵੀ ਅੱਗੇ ਮੇਰੇ ਦਿਵਾਲੇ ਹੋਣ ਡਿਆ ਸੀ, ਮੈਨੂੰ ਪਤਾ ਕੀ ਕਹਿਣ ਡੇ ਸੀ? ਆਂਦੇ ਜੇ ਕਿਤੇ ਹੁਣ ਤੂੰ ਸ਼ਹਿ ਦਿੱਤੀ ਨਾ ਕੁੜੀ ਨੂੰ ਤੇ ਉਹਦਾ ਮੈਂ ਗਲ ਵੱਢ ਦੇਣਾ ਵਾ। ਸੱਚੀ ਗੱਲ ਆ ਅਮਨ, ਮੈਨੂੰ ਤੇ ਇੰਨੀ ਸ਼ਰਮ ਆਉਣ ਡਈ ਆ ਨਾ, ਮੈਂ ਤੈਨੂੰ ਦੱਸ ਹੀ ਨਹੀਂ ਸਕਦੀ। ਅੱਜ ਮੇਰੀ ਅੱਖਾਂ ਨੀ ਤਾਂ ਹੁੰਦੀਆਂ ਤੇਰੀ ਸੱਸ ਦੇ ਸਾਹਮਣੇ।
ਚੱਲ ਮੰਮੀ, ਹੁਣ ਕੀ ਕਰੀਏ ਫਿਰ?
ਹੁਣ ਪੁੱਤ ਮੇਰੀ ਇੱਜ਼ਤ ਤੇਰੇ ਹੱਥ 'ਚ ਵਾ, ਹੁਣ ਇੱਜ਼ਤ ਰੱਖੀ।
ਤੇ ਮੰਮੀ ਰੱਖੂਗੀ, ਹੱਥ ਕਾਤੋਂ ਜੋੜੀ ਜਾਣ ਦੀ ਮੇਰੇ ਅੱਗੇ?
ਤੇ ਕੀ ਕਰਾਂ ਪੁੱਤ ਫਿਰ ਮੈਂ, ਘਰ ਤੇਰੀਆਂ ਭਰਜਾਈਆਂ ਵਾ ਤੇ ਉਹ ਨੀ ਖਲੋਣ ਦਿੰਦੀਆਂ, ਉਹ ਨੀ ਮੈਨੂੰ ਗੱਲ ਕਰਨ ਦਿੰਦੀਆਂ। ਹੁਣ ਇੱਥੇ ਤੇ ਇੱਥੇ ਮੈਂ ਮੂੰਹ ਨੀਵਾਂ ਕਰਕੇ ਬੈਠੀ ਉਦੋਂ ਦੀ, ਅੱਖਾਂ ਨੀ ਤਾਂ ਹੋਈਆਂ ਮੇਰੀਆਂ, ਕੀ ਕਰਾਂ ਫਿਰ ਮੈਂ?
ਕੋਈ ਨੀ ਮੰਮੀ, ਕੋਈ ਵੀ ਗੱਲ ਹੋਊਗੀ ਨਾ, ਮੈਂ ਇੱਥੇ ਜਰ ਜਿਆ ਕਰਾਂਗੀ। ਕੋਈ ਨੀ, ਮੈਂ ਐਵੇਂ ਦੱਸਣਾ ਕਾਤੋਂ ਆ।
ਚੱਲ ਜਰਨ ਜੁਰਨ ਦੀ ਨੀ ਗੱਲ, ਗੱਲ ਇਹ ਹੁੰਦੀ ਆ ਵੀ ਸੱਸ ਨੂੰ ਮਾਂ ਬਣਾ ਕੇ ਰੱਖ ਹੁਣ, ਠੀਕ ਆ?
ਨਾਲੇ
ਜੇ ਮੈਂ ਵੀ ਤੇ ਤੈਨੂੰ ਗੁੱਸੇ ਹੋਈ ਲੈਂਦੀ ਸੀ, ਜੇ ਵੱਧ ਘੱਟ ਗੱਲ ਹੋ ਜਾਂਦੀ ਹੁੰਦੀ, ਬੋਲਣਾ ਥੋੜੀ ਛੱਡੀਦਾ ਹੁੰਦਾ ਵਾ।
ਠੀਕ ਆ।
ਕੋਈ ਗੱਲ ਨੀ, ਫਿਰ ਬੁਲਾ ਲਿਆ, ਅਗਲੀ ਆਪੇ ਠੰਡੀ ਹੋ ਜਾਊਗੀ। ਉਹਦੀ ਕਿਹੜੀ ਕੋਈ ਧੀ ਆ ਹੋਰ?
ਆਹੋ ਇਹ ਇਹ ਤੇ ਹੈ ਮੰਮੀ।
ਉਹਦੇ ਵਾਸਤੇ ਤੇ ਸਭ ਕੁਝ ਤੁਸੀਂ ਜੇ, ਠੀਕ ਵਾ ਨਾ? ਹੁਣ ਇੱਜ਼ਤ ਰੱਖੀ ਪੁੱਤ ਸਾਡੀ।
ਚੱਲ ਮੰਮੀ, ਤੁਸੀਂ ਨਾ ਇੰਨਾ ਕਰੋ, ਇੱਜ਼ਤ ਹੀ ਆ। ਹੁਣ ਮੈਂ ਕੀ ਕਰਨਾ ਵਾ, ਇੱਥੇ ਰਹਿਣਾ ਕੱਲੀ ਕਾਲੀ ਤੇ ਮੈਂ ਹੈ ਵਾਂ, ਮੈਂ ਕਿਹਦੇ ਨਾਲ ਲੜਨਾ ਵਾ?
ਪੁੱਤ ਸਭ ਕੁਝ ਤੈਨੂੰ ਲੱਭ ਕੇ ਦਿੱਤਾ ਤੇਰੇ ਪਿਓ ਨੇ, ਹੈਂ? ਵੇਖਾਂ ਕਿੰਨਾ ਰਿਜ਼ਕ ਵਾ ਤੇਰੇ ਘਰ, ਕਿਸੇ ਚੀਜ਼ ਦੀ ਕਮੀ ਆ? ਗੱਡੀਆਂ ਤੱਕ ਖਲੋਤੀਆਂ ਵੰਨ ਸਵੰਨੀਆਂ, ਤੂੰ ਤੇ ਐਵੇਂ ਏਦਾਂ ਹੀ ਆ ਬਿਲਕੁਲ ਹੀ, ਐਵੇਂ ਆਪਣੇ ਭਰਜਾਈਆਂ ਦੇ ਜਾ ਕੇ ਗੱਲਾਂ ਸੁਣਦੀ ਫਿਰਨੀ ਆ।
ਹਮ,
ਹੁਣ ਨਾ ਕੋਈ ਗੱਲ ਕਰੀ, ਠੀਕ ਆ ਨਾ?
ਠੀਕ ਆ ਮੰਮੀ, ਮੈਂ ਕੁਛ ਨਹੀਂ ਕਹਿੰਦੀ।
ਆਹੋ, ਕੋਈ ਵੀ ਗੱਲ ਹੁੰਦੀ ਆ, ਆਪਣੇ ਘਰੇ ਨਹੀਂ ਨਜਿੱਠ ਦੀ ਹੁੰਦੀ ਆ।
ਤੁਸੀਂ ਖੁਸ਼ ਰਹੋ ਬਸ, ਮੈਂ ਕੁਛ ਨਹੀਂ ਕਹਿੰਦੀ।
ਤੂੰ ਖੁਸ਼ ਰਹਿ ਪੁੱਤ, ਤੇਰੀ ਖੁਸ਼ੀ ਨਾਲ ਸਾਡੀ ਖੁਸ਼ੀ ਆ।
ਚੱਲ ਆ ਜਾ।